ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ sangha family ਵੱਲੋਂ।
ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ, ਤੇ ਅੱਜ ਦੇ ਬਲੌਗ 'ਚ ਤੁਹਾਡਾ ਹੈਗਾ ਸਵਾਗਤ। ਤੇ ਪਹਿਲਾਂ ਜਿਨ੍ਹਾਂ ਨੇ ਸਾਡੇ ਬਲੌਗ ਦੇਖੇ ਆ ਉਹਨਾਂ ਦਾ ਧੰਨਵਾਦ, ਤੇ ਜਿਨ੍ਹਾਂ ਨੇ ਨਹੀਂ ਦੇਖੇ ਉਹ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾ ਦਿਓ, ਕਿਉਂਕਿ ਜਿਹੜਾ ਅਸੀਂ ਛੇਵੇਂ ਸੱਤਵੇਂ ਦਿਨ ਬਲੌਗ ਪਾਉਂਦੇ ਉਹ ਤੁਹਾਡੇ ਤਾਈਂ ਪਹੁੰਚ ਜਾਵੇ।
ਸਬਸਕ੍ਰਾਈਬ।
ਕਿਉਂਕਿ ਕਈ ਵਾਰੀ ਗੱਲਾਂ ਕੀਤੀਆਂ ਵੀ ਡੇਲੀ ਬਲੌਗ ਬਣਾਵਾਂਗੇ, ਪਰ ਟਾਈਮ ਹੀ ਨਹੀਂ ਲੱਗਦਾ।
ਸਹੀ।
ਟਾਈਮ ਵੀ ਤਾਂ ਹੀ ਲੱਗੇ ਜੇ ਕੋਈ ਗੱਲਬਾਤ ਕਿਤੇ ਜਾਈਏ ਆਈਏ ਹਨਾ। ਦੁਕਾਨਾਂ ਦਾ ਡੇਲੀ ਬਲੌਗ ਤੁਹਾਨੂੰ ਪਤਾ ਹੀ ਹੈ ਨਾ, ਤੇ ਸਾਰੇ ਬਿਜੀ ਰਹਿੰਦੇ ਹੋਣੇ ਆ।
ਆਪਣੇ ਕੰਮਾਂ 'ਚ ਬਿਜ਼ੀ ਸਾਰਾ ਦਿਨ ਰਹੀਦਾ।
ਤੇ ਹੋਰ ਸਾਰਿਆਂ ਨੂੰ ਭੈਣਾਂ ਨੂੰ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ। ਕੱਲ ਸਾਡੀ ਵੀ ਭੈਣ ਆਈ ਸੀ, ਮਾਸੀ ਕੁੜੀ, ਉਹ ਰੱਖੜੀ ਬੰਨ੍ਹ ਕੇ ਗਈ ਆ। ਤੇ ਕੱਲ ਨੂੰ ਦਿਓਲ ਸਾਹਿਬ ਦੇ ਵੀ ਆਪਾਂ ਜਾਣਾ ਆ। ਇਹ ਹਾਂ, ਇੱਕ ਭਰਾ ਇਹਦਾ ਮਲੇਸ਼ੀਆ 'ਚ ਆ, ਇੱਕ ਹੁਣ ਗਿਆ ਕੈਨੇਡਾ 'ਚ।
ਭਰਾ ਤਾਂ ਮੇਰੇ ਇੱਥੇ ਹੈ ਨਹੀਂ ਕਿ ਭਤੀਜਾ ਹੀ ਆ।
ਤੇ ਇਹਨੇ ਭਤੀਜੇ ਦੇ ਹੀ ਮਤਲਬ ਪੈਸੇ ਇਦਾਂ ਹੁੰਦਾ ਕਿ ਵੇਲੇ ਭਰਾ ਨਾ ਹੋਵੇ ਨਾ ਹੋਵੇ ਨਾ ਇਹ ਨਾ ਹੋਵੇ, ਭੈਣ ਨੂੰ ਜ਼ਰੂਰ ਹੁੰਦਾ ਮੈਂ ਪੈਸੇ ਲੈ ਕੇ ਆਉਣੇ ਆ।
ਸਮਰ ਦੇ। ਲੈ ਤਾਂ ਭਲਾ ਨਾ ਉਦਾਂ ਨਹੀਂ ਮੈਂ ਜਾ ਸਕਦੀ।
ਨਹੀਂ, ਉੱਦਾਂ ਤਾਂ ਜਾ ਸਕਦੀ, ਉੱਦਾਂ ਤਾਂ ਭਾਵੇਂ ਭਰਾਵਾਂ ਦਾ ਕਦੀ ਹਾਲ ਚਾਲ ਦਿਓਲ ਸਾਹਿਬ ਹੁਣੀ ਵੀ ਹੋਰ ਵੀ ਭੈਣਾਂ ਨਾ ਪੁੱਛਣ, ਪਰ ਰੱਖੜੀ ਵਾਲੇ ਦਿਨ ਜ਼ਰੂਰ ਚਾਚੇ ਤਾਇਆ ਤਾਈ ਵੀ ਚੇਤੇ ਆ ਜਾਂਦੇ ਭਰਾ। ਮੇਰੀ ਭੈਣਾਂ ਨੂੰ ਬੇਨਤੀ ਆ, ਪਹਿਲੀ ਤਾਂ ਗੱਲ ਗੁੱਸੇ ਵਾਲੀ ਗੱਲ ਨਹੀਂ, ਜਿੰਨਾ ਤੁਸੀਂ ਰੱਖੜੀ ਵਾਲੇ ਦਿਨ ਭਰਾ ਨੂੰ ਪਿਆਰ ਕਰਦੇ ਆ ਉੱਦਾਂ ਵੀ ਕਰਿਆ ਕਰੋ, ਕਿਉਂਕਿ ਭੈਣ ਭਰਾ ਦਾ ਰਿਸ਼ਤਾ ਇੱਕ ਬਹੁਤ ਹੀ ਪਵਿੱਤਰ ਰਿਸ਼ਤਾ ਆ, ਜਿਹਦੀ ਇਹ ਪਿਆਰ ਘਟਦਾ ਜਾ ਰਿਹਾ ਆ।
ਹਮ। ਸਹੀ।
ਇਸ ਲਈ ਇਹ ਕੱਟਾ ਰੱਖੜੀ ਦਾ ਨਹੀਂ, ਇੱਕ ਦਿਖਾਵਾ।
ਪੈਸੇ ਤੱਕ ਸੀਮਿਤ ਰਹਿ ਗਿਆ ਹੁਣ।
ਹਾਂ ਵੀ ਇਹ ਹੁੰਦੇ, ਮੈਂ ਅੱਜ ਕੱਲ੍ਹ ਦੀ ਸੱਚਾਈ ਦੱਸਣ ਜਾ ਰਿਹਾ। ਅੱਧੀਆਂ ਕੁ ਭੈਣਾਂ ਤੇ ਇਹੀ ਸੋਚ ਕੇ ਜਾਂਦੀਆਂ ਵੀ ਸਾਨੂੰ ਕੀ ਮਿਲਦਾ, ਫਿਰ ਮੈਂ ਉਹ ਨਹੀਂ ਫਲਾਨੇ ਦੇ ਭਰਾ ਨੇ ਤਾਂ ਆਹ ਦਿੱਤਾ, ਸਾਨੂੰ ਆਹ ਦਿੱਤਾ। ਇਹ ਪਿਆਰ ਪੈਸਾ ਧੇਲਾ ਪਿਆਰ ਹੀ ਰਹਿਣਾ, ਪੈਸਾ ਧੇਲਾ ਕਿਸੇ ਨੇ ਨਾਲ ਨਹੀਂ ਲੈ ਕੇ ਜਾਣਾ। ਜੇ ਆਪਣਾ ਕੋਈ ਭਰਾ ਕਿਸੇ ਟਾਈਮ ਮਤਲਬ ਗਰੀਬ ਪੋਣੇ 'ਚ ਹੁੰਦਾ, ਖਰਚਾ ਨਹੀਂ ਹੁੰਦਾ, ਥੋੜ੍ਹਾ ਵੀ ਦਿੰਦਾ ਤਾਂ ਹੱਸ ਕੇ ਲੈ ਜਾਇਆ ਕਰੋ।
ਲੈ ਲਿਆ।
ਤੇ ਜ਼ਰੂਰੀ ਨਹੀਂ ਡੱਬਾ ਲਿਜਾਣਾ, ਦੋ ਕਰੜੇ ਕਰੜੇ ਰਸਗੁੱਲੇ ਲੈ ਜਾਇਆ ਕਰੋ, ਜਿੱਥੇ ਪਤਾ ਥੋੜ੍ਹੇ ਮਿਲਣੇ ਆ। ਤੇ ਜ਼ਰੂਰੀ ਨਹੀਂ ਆਹੋ ਮਸ ਹਲਕੇ ਐ ਵੀ ਮਤਲਬ ਜਿੱਥੇ ਇੱਕ ਪਾਸੇ ਆਪਣੇ ਤੁਹਾਨੂੰ ਪਤਾ ਹੀ ਆ ਦੋ ਪਹਿਲੂ ਹੋ ਜਾਂਦੇ, ਜਿੱਥੇ ਇੱਕ ਖੁਸ਼ੀ ਦੀ ਲਹਿਰ ਹੁੰਦੀ, ਦੂਜੇ ਪਾਸੇ ਕੋਈ ਨਾ ਕੋਈ ਉੱਦਾਂ ਦਾ ਕੰਮ ਵੀ ਹੋ ਜਾਂਦਾ।
ਕਰੜੇ ਹੱਥ। ਹਾਂ,
ਹੁਣ ਤੁਸੀਂ ਇੱਕ ਖਬਰ ਪੜ੍ਹੀ ਹੋਣੀ ਆ ਵੀ ਇੱਕ ਲੇਡੀ ਨਾਲ ਕੁੜੀ ਨਾਲ ਕਿੰਨਾ ਮਤਲਬ ਨਰਸ ਸੀਗੀ, ਵੀ ਕਿੰਨੀ ਉਹਨੇ ਮੰਦੀ ਹਾਲਤ ਕਰਕੇ ਕਿਸੇ ਨੇ ਉਸਦਾ ਮਤਲਬ ਜੋ ਵੀ ਬਲਾਤਕਾਰ ਕੀਤਾ ਹਨਾ।
ਸਹੀ ਗੱਲ ਆ। ਡਾਕਟਰ ਨਰਸ ਸੀ ਉਹ, ਨਰਸ ਡਾਕਟਰ।
ਵੀ ਮਤਲਬ ਆਪਣਾ ਪੰਜਾਬ 'ਚ ਲੇਡੀਜ਼ ਸੇਫ ਨਹੀਂ ਗੀਆਂ।
ਕਿਤੇ ਵੀ ਹੈ ਨਹੀਂ। ਜੇ ਗੱਲ ਕਰੀਏ ਆਪਣੇ ਅਹ, ਦਿੱਲੀ 'ਚ ਹੋਇਆ ਇਹ ਚਾਂਸ, ਪਰ ਉਹ ਕੁੜੀ ਨੇ ਤੇਰਾ ਛੱਤੀ ਘੰਟਿਆਂ ਦੀ ਸ਼ਿਫਟ ਲਾਈ ਤੇ ਤਿੰਨ ਵਜੇ ਜਾ ਕੇ ਸੌਣ ਗਈ ਸੀਗੀ ਵੀ ਮੈਂ ਤੇ ਛੱਤੀ ਘੰਟੇ ਉਹ ਜਾਗੀ, ਸਾਰੀਆਂ ਮਰੀਜ਼ਾਂ ਨੂੰ ਦੇਖਿਆ ਚਾਖਿਆ, ਮੁੜ ਕੇ ਦੇ ਲਓ ਆਪਣੇ ਰੈਸਟ ਕਰਨ ਗਈ ਸੀ ਜਦੋਂ ਉਹਨਾਂ ਇਹ ਵਾਕਾ ਹੋਇਆ। ਪਰ ਬਹੁਤ ਮਾੜੀ ਗੱਲ ਆ, ਅੱਜ ਕੱਲ ਬੁੜੀਆਂ ਸੇਫ ਥੋੜੀ ਆ। ਫਿਰ ਜੇ ਗੱਲ ਕਰੀਏ ਕਿਤੇ ਜਾ ਕੇ ਜੇ ਕੋਈ ਨਾਈਟ ਸ਼ਿਫਟ ਤੇ ਕੰਮ ਕਰਦੀਆਂ ਆ ਹਸਪੀਟਲਾਂ ਦੇ ਵਿੱਚ, ਉਹ ਫਿਰ ਕੋਈ ਹੁਣ ਅਗਲਾ ਰਹਿ ਥੋੜੀ ਗਿਆ ਆ।
ਇੱਕ ਮੈਂ ਉਹਦੀਆਂ ਫੋਟੋਆਂ ਵੀ ਦੇਖੀਆਂ, ਸਾਰਾ ਕੁਝ ਦੇਖਿਆ, ਇੱਕ ਸਿੰਪਲ ਕੁੜੀ ਸੀ। ਹਰ ਉਹਦੀਆਂ ਮੈਂ ਫੋਟੋਆਂ ਦੇਖੀਆਂ, ਪੂਰੇ ਕੱਪੜਿਆਂ 'ਚ ਪਾਈਆਂ।
ਹੂੰ।
ਇੱਕ ਵੇਲੇ ਕਈ ਵੇਲੇ ਹੁਣ ਜਿੱਦਾਂ ਦਾ ਇੰਸਟਾਗ੍ਰਾਮ ਤੇ ਮਾਹੌਲ ਚੱਲ ਰਿਹਾ ਆ, ਤੁਹਾਨੂੰ ਪਤਾ ਇੱਕ ਨੰਗ ਪੁਣਾ ਚੱਲਣ ਡਿਆ ਇਸ ਟਾਈਮ। ਸਾਰਿਆਂ ਤੋਂ ਪਹਿਲਾਂ ਹਨਾ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇੰਸਟਾਗ੍ਰਾਮ, ਫੇਸਬੁੱਕ, YouTube ਵਾਲਿਆਂ ਨੂੰ ਇਹ ਚਾਹੀਦਾ ਵੀ ਜਿਹੜੀਆਂ ਇੱਦਾਂ ਦੀਆਂ ਗੰਦੀਆਂ ਵੀਡੀਓ ਕੁੜੀਆਂ ਪਾਉਂਦੀਆਂ, ਆਪਣਾ ਜਿਸਮ ਦਿਖਾਉਂਦੀਆਂ, ਉਹ ਵੀਡੀਓ ਅਪਲੋਡ ਹੀ ਨਹੀਂ ਹੋਣੀਆਂ ਚਾਹੀਦੀਆਂ।
ਸਹੀ ਗੱਲ ਆ।
ਤੁਸੀਂ ਉਹਨਾਂ ਨੂੰ ਅਨਫੋਲੋ ਕਰੋ, ਕਿਉਂਕਿ ਜਿਹੜਾ ਉਹਨਾਂ ਨੂੰ ਦੇਖ ਦੇਖ ਜੋ ਲੋਕਾਂ ਦੇ ਦਿਮਾਗ 'ਚ ਗੱਲ ਆਉਂਦੀ ਆ, ਭਰ ਜਾਂਦੀ ਆ ਜਾਂ ਆਉਂਦੀ ਆ।
ਭਰ ਜਾਂਦੀ ਆ।
ਅੱਜ ਲਾ ਲਓ ਵੀ ਕੋਈ ਫੋਨ ਦੇਖਦਾ, ਮੈਂ ਕੋਈ ਉੱਦਾਂ ਦੀਆਂ ਤਸਵੀਰਾਂ ਜਾਂ ਉੱਦਾਂ ਦੀ ਫਿਲਮ ਦੇਖਦਾ, ਜੋ ਮੇਰੇ ਦਿਮਾਗ 'ਚ ਉਹ ਗੰਦੀ ਸੋਚ ਬਣ ਗਈ, ਉਹ ਕੱਲ੍ਹ ਨੂੰ ਕੋਈ ਉੱਦਾਂ ਦੀ ਵੀ ਕੁੜੀ ਹੋਈ ਸ਼ਰੀਫ ਵੀ, ਮੇਰੀ ਸੋਚ ਨੇ ਉਹ ਉਹੀ ਗੰਦਾ ਸੋਚਣਾ।
ਸਹੀ ਗੱਲ ਆ।
ਇਸ ਲਈ ਕਈ ਵੇਲੇ ਗੰਦੀਆਂ ਕੁੜੀਆਂ ਵਧੀਆ ਕੁੜੀਆਂ, ਹਾਂ, ਬੰਦੇ ਦੀ ਸੋਚਣੀ ਬਦਲ ਦਿੰਦੀਆਂ, ਜਿਸ ਦਾ ਅਸਰ ਚੰਗੀਆਂ ਕੁੜੀਆਂ ਤੇ ਵੀ ਪੈਣ ਲੱਗ ਪਿਆ।
ਇਹ ਸੋਚਣੀ ਬਦਲ ਦਿੰਦੀਆਂ ਬੰਦੇ ਦੀ ਦੇਖ।
ਇਸ ਲਈ ਆ ਜੋ ਵੀ ਅੱਜ ਕੱਲ੍ਹ ਵੀਡੀਓ ਆਉਂਦੀਆਂ, ਜੋ ਵੀ ਗੰਦ ਮੰਦ ਆਉਂਦਾ ਨਾ, ਇਹਦਾ ਇੱਕ ਚੈਨ ਮਤਲਬ ਇਹਦੇ ਖਿਲਾਫ ਵੀ ਉਹ ਹੁਣ ਉਹ ਕੁੜੀ ਆ, ਸਾਰੇ ਮੋਮਬੱਤੀਆਂ ਚੱਕੀ ਫਿਰਦੇ ਆ, ਸਭ ਕੁਛ ਐਂ ਕਰੀ ਫਿਰਦੇ ਆ, ਪਰ ਉਹਦਾ ਹੁਣ ਉਹਨੇ ਵਾਪਸ ਤੇ ਨਹੀਂ ਆਉਣਾ। ਜਿਨ੍ਹਾਂ ਦੀ ਧੀ ਚੱਲ ਗਈ, ਜਿਹੜੇ ਮਾਂ ਪਿਓ ਆ, ਉਹਨਾਂ ਲਈ ਜੋ ਦੁੱਖ ਵਾ ਉਹ ਕਿਸੇ ਹੋਰ ਲਈ ਨਹੀਂ। ਇਸ ਕਰਕੇ ਤੁਸੀਂ ਪਹਿਲਾਂ ਆਵਾਜ਼ ਉਠਾਓ ਜਿਹੜਾ ਗੰਦ ਪੁਣਾ ਪਾਉਂਦੀਆਂ ਸਾਰੇ ਪਾਸੇ, ਜਿਹੜੀਆਂ ਇੱਦਾਂ ਦੀਆਂ ਵੀਡੀਓ ਬਣਾਉਂਦੀਆਂ ਆ, ਜੋ ਕੁਛ ਕਰਦੀਆਂ, ਜੋ ਇੰਸਟਾਗ੍ਰਾਮ ਆਪਾਂ ਟੱਬਰ 'ਚ ਨਹੀਂ ਦੇਖ ਸਕਦੇ, ਭੈਣਾਂ 'ਚ ਨਹੀਂ ਦੇਖ ਸਕਦੇ, ਆਪਣੇ ਪੁੱਤ ਧੀ ਤਾਂ ਹੀ ਨਹੀਂ, ਤੁਸੀਂ ਪਤਾ ਨਹੀਂ ਕਿਹੜਾ ਲਫ਼ਜ਼ ਕਦੋਂ ਹੋ ਜਾਣਾ ਆ।
ਹੂੰ।
ਇਸ ਲਈ ਪਹਿਲਾਂ ਉਸ ਚੀਜ਼ ਨੂੰ ਤੁਸੀਂ ਇਹ ਜ਼ਰੂਰੀ ਨਾ ਕਰਿਆ ਕਰੋ ਵੀ ਜਦੋਂ ਕੋਈ ਮਰ ਗਿਆ ਉਦੋਂ ਹੀ ਤੁਸੀਂ ਮੋਮਬੱਤੀਆਂ ਚੱਕਣੀਆਂ, ਜੀਂਦੇ ਜੀ ਵੀ ਕਿਸੇ ਤੇ ਆਵਾਜ਼ ਉਠਾ ਲਿਆ ਕਰੋ।
ਹੁਣ ਇੱਕ ਗੱਲ ਇਹ ਵੀ ਹੈ, ਜਿੱਦਾਂ ਹੁਣ ਜੋ ਉਹਦਾ ਬਲਾਤਕਾਰ ਹੋਇਆ, ਆਪਣੇ ਤੇ ਇੱਥੇ ਦੇਸ਼ ਵਿੱਚ ਉਹਨੂੰ ਕੋਈ ਸਜ਼ਾ ਹੀ ਨਹੀਂ ਚੱਜ ਦੀ ਹੈਗੀ। ਮੈਂ ਤਾਂ ਕਹਿੰਦੀ ਉਹਨੂੰ ਤਾਂ ਬੰਦੇ ਨੂੰ ਹਨਾ ਉਦਾਂ ਹੀ ਮਾਰਨਾ ਚਾਹੀਦਾ, ਐਨ ਉਹਦਾ ਟੋਟੇ ਟੋਟੇ ਕਰਕੇ ਉਹਦੇ ਵੱਢ ਦੇਣੇ ਚਾਹੀਦੇ, ਵੀ ਜਿਹੜਾ ਦੂਸਰਿਆਂ ਨੂੰ ਵੀ ਨਸੀਹਤ ਮਿਲੇ ਵੀ ਹਾਂ ਇਹਨਾਂ ਨੂੰ ਫਾਂਸੀ ਮਿਲੀ ਜਾਂ ਇਹਨਾਂ ਨੂੰ ਕੋਈ ਮਤਲਬ ਹੋਇਆ, ਇਹਨਾਂ ਨੂੰ ਐਨ ਸੀਏ ਦੇ ਕੇ ਮਾਰਨਾ ਚਾਹੀਦਾ ਇਹੋ ਜਿਹੇ ਬੰਦੇ ਨੂੰ।
ਦੁਬਈ ਲਾ ਲਓ, ਹੋਰ ਕੋਈ ਲਾ ਲਓ, ਹਰ ਕੋਈ ਕਈ ਦੇਸ਼ ਇੰਨੇ ਵਧੀਆ ਆ, ਜਦੋਂ ਇੱਦਾਂ ਦਾ ਕੋਈ ਕੰਮ ਕਰਦੇ ਅਗਲੇ ਜਿੱਦਾਂ ਦੀ ਚੋਰੀ ਕਰਦਾ ਗੁੱਟ ਲਾ ਦਿੰਦੇ ਆ, ਬਲਾਤਕਾਰ ਕਰਦੇ ਸਿਰ ਲਾ ਦਿੰਦੇ।
ਹਮ,
ਇਹ ਇੱਥੇ ਦੋ ਚਾਰ ਸਿਰ ਲੱਥੇ ਨਾ ਤੇ ਧੀ ਭੈਣ ਨੂੰ ਕੋਈ ਹੱਥ ਨਾ ਪਾਓ।
ਫੇਰ ਕੰਮ ਸ਼ਾਇਦ।
ਤੇ ਧੀਆਂ ਭੈਣਾਂ ਨੂੰ ਵੀ ਸ਼ਰਮ ਕਰਨੀ ਚਾਹੀਦੀ ਆ ਜਿਹੜੀਆਂ ਗੰਦੀਆਂ ਇਹ ਰੀਲਾਂ ਬਣਾਉਂਦੀਆਂ। ਇਹ ਮੈਂ ਤੁਹਾਨੂੰ ਕਹਿੰਦਾ ਵੀ ਇਹਨਾਂ ਨੂੰ ਵੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਸਹੀ।
ਇਹਨਾਂ ਖਿਲਾਫ ਜਿਹੜਾ ਇੱਦਾਂ ਦਾ ਕੰਮ ਕਰਦਾ ਨਾ, ਕੋਈ ਆਂਢ ਗੁਆਂਢ ਇਕੱਠੇ ਹੋ ਕੇ ਉਹਨਾਂ ਦੇ ਘਰੇ ਚੱਲ ਜਾਇਆ ਕਰੋ ਵੀ ਤੁਹਾਡੀ ਕੁੜੀ ਆਹ ਗੰਦ ਪਾਉਂਦੀ ਆ। ਤੁਸੀਂ ਮੰਨਣਾ ਨਹੀਂ, ਤੇਰਾਂ ਤੇਰਾਂ ਬਾਰਾਂ ਬਾਰਾਂ ਸਾਲਾਂ ਦੀਆਂ ਕੁੜੀਆਂ ਜਿਹੜੀਆਂ ਅੱਗੇ ਅੱਡਾ ਖੱਡਾ ਖੇਲਦੀਆਂ ਹੁੰਦੀਆਂ ਸੀ, ਜਿਨ੍ਹਾਂ ਨੂੰ ਨਲੀ ਪੂੰਝਣ ਦਾ ਚਾਅ ਨਹੀਂ, ਅੱਜ ਕੱਲ੍ਹ ਇੰਸਟਾਗ੍ਰਾਮ ਤੇ ਉਹ ਆਪਣੇ ਸਰੀਰ ਜਿਸਮ ਦਿਖਾਉਣ ਡਈਆਂ।
ਦਾ ਹਨਾ
ਡੁੱਬ ਕੇ ਮਰਨ ਵਾਲੀਆਂ ਗੱਲ ਵਾ ਉਹਨਾਂ ਦੇ ਮਾਂ ਪਿਓ ਲਈ, ਇਹ ਕੋਈ ਹੱਸਣ ਖੇਡਣ ਵਾਲੀ ਗੱਲ ਨਹੀਂ।
ਐਕਸ਼ਨ ਬੜੇ ਕਰ ਦਿੰਦਾ ਆ।
ਪੰਜਾਬ ਇਸ ਟਾਈਮ ਖਤਮ ਹੋਣ ਦੀ ਕਗਾਰ ਤੇ ਆ। ਕਿਉਂ? ਨੰਬਰ ਇੱਕ, ਸਾਰਿਆਂ ਨਾਲੋਂ ਜ਼ਿਆਦਾ ਗੰਦ ਪੰਜਾਬ ਦੇ ਵਿੱਚ ਪਾਤਾ ਕੁੜੀਆਂ ਨੇ। ਆ ਜਦੋਂ ਕਦੇ ਆ ਜਿਮ ਵਾਲਾ ਕੰਮ ਕੀਤਾ ਹਨਾ, ਜੋ ਆ ਵੀਡੀਓ ਸਭ ਆਪਣੇ ਸਰੀਰ, ਜਿਹੜੀਆਂ ਪੁਰਾਣੀਆਂ ਬੁੜੀਆਂ ਦੇਖ ਲਓ, ਪਹਿਲੀਆਂ ਕਿਤਾਬਾਂ ਪੜ੍ਹ ਲਓ, ਘੱਗਰਾ ਪਾਉਂਦੀਆਂ ਹੁੰਦੀਆਂ ਸੀ, ਸਿਰ ਢੱਕ ਕੇ ਰੱਖਦੀਆਂ ਹੁੰਦੀਆਂ। ਚਲੋ ਚੁੰਨੀ ਦਾ ਛੱਡੋ, ਜਿੱਦਾਂ ਹੁਣ ਦਿਓਲ ਸਾਹਿਬ ਨੇ ਵੀ ਨਹੀਂ ਲਈ, ਕਹਿਣਾ ਲਾਗੇ ਨੇ ਵੀ ਨਹੀਂ ਲਈ, ਚੁੰਨੀ ਨਾ ਛੱਡੋ, ਚੁੰਨੀ ਗਲ 'ਚ ਹੀ ਹੋਵੇ ਉਹੀ ਬਹੁਤ ਵਧੀਆ ਆ। ਘੱਟੋ ਘੱਟ ਆਪਣੇ ਕੱਪੜਾ ਲੀੜਾ ਪਾਉਣ ਦਾ ਆਪਾਂ ਨੂੰ ਅਕਲ ਹੋਣੀ ਚਾਹੀਦੀ ਆ। ਵੀਡੀਓ ਤੋਂ ਮੈਂ ਕਿਹੜੀਆਂ ਕੁੜੀਆਂ ਉਹ ਆ ਜਿਨ੍ਹਾਂ ਦੇ ਮਾਂ ਪਿਓ ਉਹਨਾਂ ਨੂੰ ਕਹਿੰਦੇ ਨਹੀਂ, ਮੈਨੂੰ ਤਾਂ ਲੱਗਦਾ ਉਹ ਕਹਿੰਦੇ ਹੋਣੇ, ਉਹ ਸੁਣਦੀਆਂ ਨੇਗੀਆਂ।
ਸਹੀ ਗੱਲ ਆ।
ਇੱਕ ਚੰਡੀਗੜ੍ਹ ਸ਼ਹਿਰ ਨੇ ਇੰਨਾ ਕੁਝ ਵਿਗਾੜ ਦਿੱਤਾ, ਜਿਹੜੀਆਂ ਚੰਡੀਗੜ੍ਹ ਚੱਲ ਜਾਂਦੀਆਂ ਨਾ, ਉਹਨਾਂ ਨੂੰ ਲੱਗਦਾ ਵੀ ਅਸੀਂ ਕਰੇ ਕਿਤੇ ਬਾਹਰਲੀ ਕੰਟਰੀ 'ਚ ਆ ਗਈਆਂ। ਇਹ ਤਾਂ ਗੋਰੀਆਂ ਨਾਲੋਂ ਵੀ ਉੱਪਰ ਦੀ ਚੱਲ ਗਈਆਂ। ਕਈ ਭੈਣਾਂ ਨੇ ਗੁੱਸਾ ਕਰਨਾ, ਮੇਰੀ ਇੱਕ ਬੇਨਤੀ ਆ, ਮੈਂ ਸਾਰੀਆਂ ਭੈਣਾਂ ਨੂੰ ਨਹੀਂ ਕਹਿੰਦਾ, ਸਾਰੀਆਂ ਧੀਆਂ ਨੂੰ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਕਹਿੰਦਾ ਜਿਨ੍ਹਾਂ ਨੇ ਗੰਦ ਪਾਇਆ। ਇਸ ਲਈ ਜੇ ਤੁਸੀਂ ਆਪਣਾ ਕਿਰਦਾਰ ਗਾਂਹ ਯੋਧੇ ਗਾਂਹ ਉੱਦਾਂ ਦੇ ਬੱਚੇ ਜਨਮਣੇ ਆ ਜਿਹੜੇ ਦੇਸ਼ ਕੌਮ ਲਈ ਮਰਨ, ਤੇ ਉਹ ਇੱਦਾਂ ਨਹੀਂ ਜੰਮਣੇ ਵੀ ਜਿੱਦਾਂ ਮਤਲਬ ਤੁਸੀਂ ਗੰਦ ਪਾਇਆ। ਉਹ ਤੁਹਾਨੂੰ ਆਪਣੇ ਧਰਮ ਨਾਲ ਜੁੜਨਾ ਪੈਣਾ ਬਈ, ਮਤਲਬ ਚੱਜ ਦੇ ਕੰਮ ਕਰਨੇ ਪੈਣੇ ਆ, ਇੱਦਾਂ ਦਾ ਗੰਦ ਪੁਣਾ ਨਹੀਂ ਕਰਨਾ ਪੈਣਾ। ਇਸ ਲਈ ਤੁਸੀਂ ਜਿਹੜੀਆਂ ਵੀ ਰੀਲਾਂ ਇੱਦਾਂ ਦੀਆਂ ਪਾਉਂਦੀਆਂ, ਉਹਨਾਂ ਨੂੰ ਤੁਸੀਂ ਅਨਫੋਲੋ ਕਰ ਦਿਓ, ਅਨਫੋਲੋ ਨਹੀਂ ਬਲੌਕ ਕਰ ਦਿਓ,
ਬਲੌਕ ਹੀ ਕਰੋ ਕਿ ਅਗਲੇ ਨੂੰ ਪਤਾ ਲੱਗੇ ਵੀ ਨਾਲੇ ਨਾ ਜਾਂ ਤੇ ਰਿਪੋਰਟ ਕਰ ਦੋ।
ਹਨਾ। ਕਿਉਂਕਿ ਅੱਜ ਜਿੱਦਾਂ ਦੇ ਕਾਰਨਾਮੇ ਹੁੰਦੇ, ਕੁਛ ਇਹਦੇ ਆਪਾਂ ਆਪ ਵੀ ਜ਼ਿੰਮੇਵਾਰ ਆ, ਪਰ ਕਈ ਵੇਲੇ ਮਾੜੇ ਕੰਮ ਕੋਈ ਕਰਦਾ, ਨਤੀਜਾ ਕਿਸੇ ਨੂੰ ਭੁਗਤਣਾ ਪੈ ਜਾਂਦਾ।
ਪਰ ਹੁਣ ਗੱਲ ਇਹ ਆ ਵੀ ਕਈਆਂ ਦੇ ਨਿਆਣੇ ਸਮਝਦੇ ਨਹੀਂ ਇਸ ਗੱਲ ਨੂੰ, ਉਹ ਵੀ ਕੀ ਕਰਨ ਹਨਾ, ਜੇ ਆਪਾਂ ਵੈਸੇ ਗੱਲ ਕਰਦੇ ਆ ਪਰ ਨਿਆਣੇ ਮਰਜ਼ੀਆਂ ਤੇ ਆ ਗਏ ਹੁਣ ਹੀ।
ਉਹੀ ਮੈਂ ਕਹਿਣ ਲੱਗ ਪਿਆ ਵੀ ਪੰਜਾਬ ਇੱਕ ਖਤਮ ਹੋਣ ਦੀ ਕਤਾਰ ਤੇ, ਕਹਿੰਦੇ ਨੇ ਚਿੱਟਾ ਹੋ ਗਿਆ ਲਹੂ, ਉਹ ਹੋ ਗਿਆ। ਨਾ ਸਾਡੇ ਵਿੱਚ ਪਿਆਰ ਰਿਹਾ, ਨਾ ਸਾਡੇ ਲੋਕੀ ਇੱਥੇ ਰਹੇ, ਦੂਜਿਆਂ ਨੇ ਰਾਜ ਕਰ ਲਿਆ, ਨਾ ਸਾਡੇ 'ਚ ਏਕਤਾ ਰਹੀ, ਇੱਕ ਦੂਜੇ ਦੀਆਂ ਅਸੀਂ ਲੱਤਾਂ ਖਿੱਚਣ ਕਰਨ ਡਏ।
ਦੇਖ ਕੇ ਕੋਈ ਰਾਜੀ ਨਹੀਂ ਇੱਕ ਦੂਜੇ ਨੂੰ।
ਹੁਣ ਤੁਸੀਂ ਸਾਡਾ ਹੀ ਲਾ ਲਓ ਸਿਸਟਮ, ਆਪਾਂ ਮੈਂ ਸਾਡਾ ਨਹੀਂ, ਮਤਲਬ ਲਾ ਲਓ ਜਿੰਨੇ ਵੀ ਵੀਰ ਇੰਸਟਾਗ੍ਰਾਮ 'ਤੇ ਵਧੀਆ ਵੀ ਚਲੋ ਵੀਡੀਓ ਬਣਾਉਂਦੇ ਹੋਣਗੇ, ਪਰਿਵਾਰਕ ਵੀਡੀਓ ਵੀ ਬਣਾਉਂਦੇ ਨੇ, ਉਹਨਾਂ ਵੀ ਕਈ ਪਿੰਡ ਦੇ ਲੋਕ ਲੱਗਣ ਡਏ ਆ ਉਹਨਾਂ ਨੂੰ ਵੀ। ਕਿਉਂ? ਕਿਉਂਕਿ ਅਸੀਂ ਇੱਕ ਦੂਜੇ ਤੋਂ ਜੈਲਸ ਬਹੁਤ ਕਰਦੇ ਹਾਂ। ਇਹ ਨਹੀਂ ਵੀ ਸਾਡੇ ਪਿੰਡ ਦਾ ਕੋਈ ਨਾਂ ਖਰਾਬ ਕਰਦਾ, ਉਹਨੂੰ ਤਾਂ ਕਹਿਣਾ ਹੀ ਕਹਿਣਾ। ਜੇ ਕੋਈ ਉੱਦਾਂ ਵੀ ਕਿਸੇ ਤਰ੍ਹਾਂ ਆਪਣਾ ਪਿੰਡ ਦਾ ਨਾਂ ਚਲੋ ਘੱਟੋ ਘੱਟ, ਜੇ ਹੁਣ ਸਾਨੂੰ ਕੋਈ ਫੋਨ ਕਰਦਾ ਕਿਹੜੇ ਪਿੰਡ ਦੇ ਆ ਵੀਰ ਜੀ, ਇੰਨਾ ਤਾਂ ਜ਼ਰੂਰ ਪੁੱਛ ਕਹਿੰਦੇ ਆ ਅਸੀਂ ਕਾਲਾ ਸਿੰਘਿਆਂ ਦੇ ਆ।
ਤੇ ਸਾਨੂੰ ਜ਼ਿਆਦਾ ਇਹ ਹੁੰਦਾ ਵੀ ਜੇ ਕੋਈ ਚੰਗਾ ਕੰਮ ਕਰਦਾ ਉਹਦੀ ਤਾਰੀਫ ਕਰੋ, ਜੇ ਮਾੜਾ ਕੰਮ ਕਰਦਾ ਤੇ ਉਹਨੂੰ ਜ਼ਰੂਰ ਬਾਈਕਾਟ ਕਰੋ। ਇਸ ਲਈ ਸਾਰੇ ਜਣਾ ਇਹ ਆ ਵੀ ਕੁਝ ਚੀਜ਼ਾਂ ਆਪਣੇ ਹੱਥ ਵਿੱਚ ਹੁੰਦੀਆਂ ਤੇ ਉਹਨੂੰ ਆਪਣੇ ਹੱਥ ਦੇ ਵਿੱਚ ਹੀ ਰੱਖੋ।
ਹਮ, ਇੱਕ ਲਿਮਿਟ ਹੁੰਦੀ ਆ, ਅਸੀਂ ਉਸ ਲਿਮਿਟ ਨੂੰ ਪਾਰ ਨਹੀਂ ਕਰਦੇ ਹੈਗੇ। ਸਾਨੂੰ ਪਤਾ ਆ ਵੀ ਅਸੀਂ ਕਿੱਥੇ ਤੱਕ ਮਤਲਬ ਅਪ ਹੋਣਾ ਆ ਜਾਂ ਕਿੱਥੇ ਤੱਕ ਅਸੀਂ ਆਪਣੇ ਵੀਡੀਓ ਦੀ ਸੀਮਿਤ ਸੀਮਾ ਰੱਖਣੀ ਆ।
ਆਹੋ ਓਏ,
ਇਹ ਨਹੀਂ ਵੀ ਅਸੀਂ ਜੇ ਅਸੀਂ ਵਾਇਰਲ ਹੋਣ ਨੂੰ ਤੇ ਜੋ ਮਰਜ਼ੀ ਬਣਾਈ ਜਾਓ ਤੇ ਜੋ ਮਰਜ਼ੀ, ਅੱਜ ਕੱਲ੍ਹ ਕੀ ਕੁਛ ਚੱਲਦਾ ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਹਨਾ।
ਵੀ ਹੁਣ ਤੁਸੀਂ ਰੱਖੜੀ ਦਾ ਤਿਉਹਾਰ ਵਾ, ਮੈਂ ਸਾਰੀਆਂ ਭੈਣਾਂ ਨੂੰ ਬੇਨਤੀ ਕਰਦਾ ਵੀ ਘੱਟੋ ਘੱਟ ਇਹ ਤੁਸੀਂ ਨਿਰਣਾ ਲਓ ਵੀ ਜਿਹੜੀਆਂ ਵੀ ਬੁੜੀਆਂ ਕੁੜੀਆਂ ਇੱਦਾਂ ਦੀਆਂ ਵੀਡੀਓ ਪਾਉਂਦੀਆਂ ਵੀ ਅਸੀਂ ਸਾਰਿਆਂ ਨੂੰ ਬਲੌਕ ਕਰਨਾ ਤੇ ਅਨਫੋਲੋ ਕਰ ਦੇਣਾ, ਵੀ ਅਸੀਂ ਇਹਨਾਂ ਦੀਆਂ ਚੀਜ਼ਾਂ ਦੇਖਣਾ ਨਹੀਂ। ਜੇ ਹੌਲੀ ਹੌਲੀ ਆਪਾਂ ਸੁਧਾਰ ਕਰਾਂਗੇ ਤਾਂ ਹੀ ਹੋਣਾ, ਨਹੀਂ ਤੇ ਕਿਸੇ ਦਿਨ ਆਪਣੇ ਖੁਦ ਦੇ ਬੱਚੇ ਇਹਦੇ ਵਿੱਚ ਸ਼ਿਕਾਰ ਹੋ ਜਾਣੇ। ਤੁਹਾਨੂੰ ਮੈਂ ਦੱਸ ਦਿੰਦਾ, ਕਈ ਅੰਮ੍ਰਿਤਧਾਰੀ ਆ ਮਾਂ ਪਿਓ, ਕਈ ਅੰਮ੍ਰਿਤਧਾਰੀ ਆ ਮਾਂ ਪਿਓ, ਉਹਨਾਂ ਦਾ ਪੇਸ਼ ਨਹੀਂ ਚੱਲਣ ਡੇ, ਉਹਨਾਂ ਦੇ ਨਿਆਣੇ ਕੀ ਕਰਨ ਡਏ ਆ, ਕਿਉਂਕਿ ਅਗਲੇ ਟੁੱਟ ਟੁੱਟ ਪੈਂਦੇ ਆਪਣੇ ਮਾਂ ਪਿਓ ਨੂੰ।
ਹੁੰਦੇ ਪਏ ਕਲਯੁਗ ਹਿਸਾਬ ਆਇਆ ਹੋਇਆ ਆ ਹਿਸਾਬ।
ਇਸ ਲਈ ਕਹਿਣ ਦਾ ਕੋਈ ਹੱਕ ਨਹੀਂ ਰਹਿ ਗਿਆ। ਤੁਸੀਂ ਆਪਣੇ ਪੰਜਾਬ ਨੂੰ ਜੇ ਬਚਾਉਣਾ, ਇਹ ਨਾ ਮੈਂ ਨਾ ਬਚਾਵਾਂ, ਉਹ ਬਚਾਵੇ, ਉਹ ਬਚਾਵੇ, ਇੱਕ ਇੱਕ ਕਹਿੰਦੀ ਬੂੰਦ ਨਾਲ ਸਮੁੰਦਰ ਭਰਦਾ ਹੁੰਦਾ। ਜੇ ਸਾਰੇ ਜਣੇ ਨਿਰਣਾ ਲਵਾਂਗੇ ਤਾਂ ਫੇਰ ਹੀ ਕੁਛ ਨਾ ਕੁਛ ਹੋ ਸਕਦਾ। ਤੇ ਜੇ ਕੋਈ ਗਲਤ ਮਲਤ ਗੱਲ ਕਹੀ ਗਈ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਜਿਉਂਦੇ ਵਸਦੇ ਰਹੋ ਤੇ ਚੜ੍ਹਦੀ ਕਲਾ ਕਰੋ ਰਵੋ। ਪਰ ਜਿਹੜਾ ਕੰਮ ਇਹ ਕੁੜੀ ਨਾਲ ਹੋਇਆ ਇਹ ਬਹੁਤ ਗਲਤ ਹੋਇਆ, ਕੱਲ੍ਹ ਨੂੰ ਆਪਣੇ ਵੀ ਧੀ ਭੈਣ ਨਾਲ ਹੋ ਸਕਦਾ।
ਬਹੁਤ ਗਲਤ,
ਇਸ ਲਈ ਇਹ ਵੱਧ ਤੋਂ ਵੱਧ ਇਹ ਕਹੋ ਵੀ ਇਸ ਬੰਦੇ ਨੂੰ ਫਾਂਸੀ ਲੱਗਣੀ ਚਾਹੀਦੀ ਹੈ, ਤਾਂ ਜੋ ਇਸ ਕੰਮ ਤੇ ਰੋਕ ਪਵੇ।
ਸਹੀ ਗੱਲ।
ਪਹਿਲਾ ਚਾਂਸ ਨਹੀਂ, ਬਹੁਤ ਜ਼ਿਆਦਾ ਚਾਂਸ ਹੋ ਗਏ।
ਪਤਾ ਨਹੀਂ ਕਿੰਨੇ ਹੋ ਚੁੱਕੇ ਆ।
ਤੇ
ਤੇ ਹੁਣ ਆਪਾਂ ਐਂਡ ਕਰੀਏ ਤੇ ਕੱਲ ਨੂੰ ਅਸੀਂ ਜਾਣਾ ਆ ਅਮ, ਰੱਖੜੀ ਬੰਨਣ, ਤੇ ਫਿਰ ਉਹ ਬਲੌਗ ਬਣਾਵਾਂਗੇ।
ਆਹੋ, ਕੱਲ੍ਹ ਦਾ ਕੱਲ੍ਹ ਨੂੰ ਸੀ, ਪਰ ਮੈਨੂੰ ਇਸ ਗੱਲ ਦਾ ਬਹੁਤ ਗੁੱਸਾ ਆਇਆ ਵੀ ਜਿਹੜਾ ਤੁਸੀਂ ਆਹ ਕੰਮ ਕੁੜੀ ਨਾਲ ਹੋਇਆ ਬਹੁਤ ਗਲਤ ਹੋਇਆ।
ਬਹੁਤ ਸੱਚੀ।
ਇਹਦੇ ਬਾਰੇ ਸੋਚੋ ਚੰਗੀ ਤਰ੍ਹਾਂ। ਇਹ ਹੀ ਆਪਣੀ ਧੀ ਭੈਣ ਕੁੜੀ ਨਾਲ ਕਿਸੇ ਨਾਲ ਹੋਇਆ ਹੁੰਦਾ ਤਾਂ ਆਪਾਂ ਜਿਉਂਦਾ ਮਾਰ ਦੇਣਾ ਸੀ।
ਕਿੱਦਾਂ ਆਪਣਾ।
ਤੇ ਇਹ ਨੌਬਤ ਆਪਣੇ ਪਰਿਵਾਰ ਤਾਈਂ ਨਾ ਪਹੁੰਚੇ ਤੇ ਇਹਦੇ ਨਾਲ ਸਾਰੇ ਸਾਥ ਰਲ ਕੇ ਦਓ ਤੇ ਇਹ ਖਤਮ ਕਰਨੇ ਗੱਲਾਂ ਜਿਹੜੀਆਂ ਗਲਤ ਹੋ ਰਹੀਆਂ ਇਹਨਾਂ ਨੂੰ ਖਤਮ ਕਰੋ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਚੜ੍ਹਦੀ ਕਲਾ ਚ ਰਹੋ।